ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਹੁਣ ਰੋਜ਼ ਨਵੇਂ ਤੇ ਨਵਾਂ। ਇਹ ਟਰੈਕਟਰ ਵੀ ਆਪਣੇ ਗੁਆਂਢੀਆਂ ਕੋਲ ਆਇਆ ਹੋਇਆ ਇੱਕ ਹੋਰ। ਸਭ ਤੋਂ ਪਹਿਲਾਂ ਮਿਲੋ ਮੇਰੇ ਸਹਿਯੋਗੀ ਪੱਤਰਕਾਰ। ਹੋਰ ਵੀਰੇ?
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ।
ਵਧੀਆ।
ਤੇ ਆਪਣੇ ਇੱਕ ਹੋਰ ਕੱਟ ਲਿਆ ਬਾਈ ਟਰੈਕਟਰ, ਹਨਾ? ਯਾਰ ਚੱਕਰ ਕਿਆ ਬਾਈ, ਮਹਿੰਦਰੇ ਟਰੈਕਟਰ ਬਹੁਤ ਕਟਾ ਰਹੇ ਆ ਸਵਰਾਜ ਵਿੱਚ। ਹੋ ਬਾਈ, ਪਹਿਲਾਂ ਇੱਕ ਦੋ ਕੱਟੇ ਹੋਏ ਨੇ, ਅਰਜਨ ਕਟਾ ਗਿਆ ਕੋਈ ਨਵਾਂ ਹੀ ਇਹਨਾਂ ਨੂੰ।
ਸਹੀ ਗੱਲ ਆ। ਚਾਰ
23 ਮਾਡਲ, 23 ਬਣੀ 24 ਮਾਡਲ, ਇੱਕ ਦੋ 575 ਖੜੇ ਆ, ਇੱਕ 585 ਕੱਲ੍ਹ ਹੋਰ ਕਟਾ ਗਿਆ ਬੰਦਾ, ਹਨਾ ਉਹਨੇ? ਇਹ ਵੀ ਟਰੈਕਟਰ ਜਮਾਂ ਹੀ ਨਵਾਂ 21 ਮਾਡਲ ਹੈ ਬਾਈ।
21 ਮਾਡਲ ਆ?
21 ਮਾਡਲ ਹੈ, 20 ਬਣੀ 21 ਹੈ, 21 ਮਾਡਲ ਹੈ। ਕਿਆ ਚੱਕਰ ਆ ਬਾਈ?
ਹੋ ਸਕਦਾ ਬਾਈ।
ਬਾਕੀ ਬਾਈ ਆਪਣੀ ਆਪਣੀ ਪਸੰਦ ਹੁੰਦੀ ਹੈ ਹਰੇਕ ਬੰਦੇ ਦੀ, ਠੀਕ ਨੀ? ਕਈਆਂ ਦਾ ਹੁੰਦਾ ਮਨ ਵੀ ਸਾਲ 2 ਸਾਲ ਬਾਅਦ ਟਰੈਕਟਰ ਬਦਲ ਲੈਂਦੇ, ਹਰੇਕ ਦਾ ਆਪਣਾ ਆਪਣਾ ਹੁੰਦਾ ਬਾਈ, ਹਨਾ ਅਮਨੇ?
ਇਹ ਤਾਂ ਚਾਰ ਪੈਸੇ ਹੁੰਦੇ, ਅਗਲਾ 2-4 ਸਾਲ ਚਲਾ ਕੇ, ਕਿ ਨਹੀਂ?
ਕਿਹਦਾ ਹੁੰਦਾ ਵੀ ਹੋਰ ਲੈ ਲੈਂਦਾ। ਗੱਲ ਤਾਂ ਸਹੀ ਹੈ ਬਾਈ।
ਇਹ ਬਾਈ ਧੋਇਆ ਧੋਇਆ ਵਾ ਨਹੀਂ, ਇਦਾਂ ਹੀ।
ਇਹ ਬਾਈ ਹੈਗਾ 585 XP plus, DI XP plus, ਠੀਕ ਹੈ ਜੀ, ਭੂਮੀ ਪੁੱਤਰ, 6 ਸਾਲ ਦੀ ਵਾਰੰਟੀ ਦੇ ਨਾਲ। ਮੈਂ ਅਮਨੇ ਇੱਕ ਗੱਲ ਆ, ਜੇ ਜਦ ਟਰੈਕਟਰ ਵੀਰੇ, 6 ਸਾਲ ਦੀ ਵਾਰੰਟੀ ਆ ਅਮਨੇ ਇਹ।
ਸਾਲ ਦੀ ਦੇਣ ਲੱਗ ਗਏ ਹੁਣ ਮਹਿੰਦਰ ਵਾਲੇ। ਸਾਰਿਆਂ ਪਰ, ਹਾਂ, ਵਾਰੰਟੀ।
ਇਹ 6 ਸਾਲ ਦੀ ਵਾਰੰਟੀ ਵਿੱਚ ਬਹੁਤ ਜ਼ਿਆਦਾ ਕੰਡੀਸ਼ਨ ਆਉਂਦੀ ਆ ਅਮਨ ਵੀਰ, ਇੱਕ ਚੀਜ਼ ਨਹੀਂ।
ਚੀਜ਼ਾਂ ਹੁੰਦੀਆਂ ਨਾਲ ਇਹਦੇ ਵਿੱਚ।
ਹਾਂ, ਇਹ ਇਹਦੇ 'ਚ ਬਹੁਤ ਕੰਡੀਸ਼ਨਾਂ ਲਾ ਦਿੰਦੇ ਵੀ ਇਹ 'ਚ ਆਏਂ ਨਹੀਂ, ਇਹ 'ਚ ਆਏਂ ਆ।
ਹੋ ਗਿਆ, ਗੇਅਰ ਹੋ ਗਿਆ। ਦੀ ਕੋਈ ਕਲੱਚ ਦੀ ਤਾਂ ਚੱਲ ਹੋਣੀ ਵੀ ਨਹੀਂ ਚਾਹੀਦੀ।
ਹਾਂ, ਹਾਂ।
ਉਹਦੇ ਪਰ ਡਿਪੈਂਡ ਆ ਚਲਾਈ ਪਰ, ਹਨਾ?
ਉਹੀ ਗੱਲ ਆ, ਹਾਂ।
ਪੈਰ ਰੱਖ ਕੇ ਚਲਾਉਂਦੇ ਆ ਤੇ ਕੋਈ ਕਿੱਦਾਂ, ਹਨਾ?
ਬਿਲਕੁਲ ਬਿਲਕੁਲ, ਉਹੀ ਗੱਲ ਆ। ਤੇ ਬਾਕੀ ਬਾਈ ਟਰੈਕਟਰ ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣੀ ਹੈ ਮੋਟੀ ਮੋਟੀ ਇਹਦੇ ਬਾਰੇ, ਠੀਕ ਹੈ ਜੀ। ਆਪਣੇ ਵੀਰੇ ਦਿਖਾਈ ਮਾੜਾ, ਸਟਾਰਟ ਸਟੂਟ ਕਰੀਂ ਟਰੈਕਟਰ ਨੂੰ। ਸਟਾਰਟ ਕਰੂਗਾ ਬਾਈ ਟਰੈਕਟਰ, ਦੇਖ ਲਿਓ ਸਟਾਰਟਿੰਗ ਵਗੈਰਾ ਕਿੱਦਾਂ ਟਰੈਕਟਰ ਦੀ। ਬੰਪਰ ਮੂਹਰੇ ਵਧੀਆ ਲੱਗਿਆ ਵਾ, ਐਨ ਹੈਵੀ ਵਾਲਾ ਘੋੜਾ ਬੰਪਰ। ਲਓ ਜੀ। ਓਕੇ ਆ ਬਾਈ। ਆਪਣੇ ਟਾਇਰਾਂ ਦੀ ਕੰਡੀਸ਼ਨ ਅੱਧੀ ਕੁ ਹੈ ਨਾ। ਟਰੈਕਟਰ ਬਾਈ ਚੱਲ ਗਿਆ ਇਹ ਲਗਭਗ 2000 ਘੰਟੇ ਦੇ ਕਰੀਬ, ਠੀਕ ਹੈ, 2000 ਘੰਟੇ ਦੇ ਕਰੀਬ ਚੱਲ ਗਿਆ ਟਰੈਕਟਰ। ਮਾਡਲ ਇੱਕ ਮਿੰਟ ਮਾਰ ਕੇ ਚੈੱਕ ਕਰਦੇ ਆ ਬਾਈ, ਅਸਲ 'ਚ ਮਾਰ ਕੇ ਦੇਖ ਕੇ ਪਤਾ ਲੱਗਦਾ। ਇਹ ਹੈਗਾ ਜੀ ਮਾਰਕਾ ਬਾਈ 20 ਦਾ ਟਰੈਕਟਰ ਦਾ, ਮਾਰਕਾ 20 ਦਾ ਹੈ, ਕਾਪੀ ਸ਼ਾਇਦ 21 ਦੀ ਹੋਵੇ, ਠੀਕ ਹੈ ਜੀ। ਇਹਨਾਂ ਨੇ ਤਾਂ 21 ਮਾਡਲ ਹੀ ਦੱਸਿਆ ਸਾਨੂੰ। ਮਾਰਕੇ 20 ਦੇ ਨੇ ਵੀਰੇ। ਹਾਂ, ਮਾਰਕੇ 20 ਦੇ ਆ। ਬਾਕੀ ਬਾਈ ਮਰਾੜਾਂ ਮਰੂੜਾਂ ਦਾ ਟਰੈਕਟਰ ਧੋਤਾ ਵੀ ਨਹੀਂ ਹੈਗਾ, ਮਿੱਟੀ ਮੁੱਟੀ ਪਈ ਹੋਈ ਆ ਦੇਖੋ ਉੱਪਰ, ਠੀਕ ਹੈ ਜੀ। ਅੱਜੇ ਆਇਆ ਇਹਨਾਂ ਕੋਲ ਟਰੈਕਟਰ ਇਹ। ਬਾਕੀ ਪਿੱਛੇ ਤੋਂ ਦੇਖ ਲਓ, ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਬਾਈ ਹਾਫ ਹੈ, 14 9 28 ਦੇ ਟਾਇਰ ਨੇ ਇਹਦੇ।
ਆਹ ਲਵਾਈ ਨੇ ਰਬਟਾਂ ਹਨਾ ਮਗਰਾੜਾਂ ਦੇ ਵਿੱਚ ਸਾਰੇ ਹਨਾ ਵੀ ਪਲੇਨ ਹੀ ਪੈਂਦੀ ਨਟਾਂ 'ਚ ਟਾਇਟ ਰਹਿੰਦੇ ਆ ਨਾਲ।
ਹਾਂ ਹਾਂ ਹਾਂ, ਤੇ ਤਾਂ ਹੀ ਲਾਈਆਂ ਹੋਈਆਂ।
ਹਾਂ,
ਹੂੰ, ਰਬੜਾਂ ਬਾਈ ਕਹਿੰਦਾ ਬਾਈ ਜਿਹੜਾ ਲੱਗੇ ਹੋਏ ਮਗਰਾੜਾਂ ਦੇ ਵਿੱਚ। ਬਾਕੀ ਬਾਈ ਟਰੈਕਟਰ ਹੈਗਾ ਸਾਰਾ ਓਰੀਜਨਲ ਹੈ, ਕਿਸੇ ਪਾਸੋਂ ਕੋਈ ਟੱਚਿੰਗ ਬਚਿੰਗ ਤਾਂ ਹੈ ਨਹੀਂ ਬਾਈ, ਠੀਕ ਹੈ ਜੀ।
ਨਹੀਂ, ਰੰਗ ਨਾਲ ਦਾ ਹੀ ਆ, ਪਤਾ ਲੱਗੇ ਜਾਂਦਾ ਰੰਗ ਦੇ ਨਾਲ।
ਹਾਂ, ਕਿਸੇ ਪਾਸੇ ਤੇ ਜੇ ਕਿਤੇ ਟੱਚਿੰਗ ਬਚਿੰਗ ਹੋਈ ਤਾਂ ਆਪਾਂ ਇੱਕ ਇੱਕ ਵਾਰ ਦੇਖ ਵੀ ਲੈਂਦੇ ਹਾਂ ਬਾਈ, ਜੇ ਕਿਤੋਂ ਹੋਇਆ ਤਾਂ ਆਪਾਂ ਤੁਹਾਨੂੰ ਦੱਸ ਵੀ ਦਵਾਂਗੇ, ਪਰ ਹੈ ਨਹੀਂ ਬਾਈ ਕਿਤੇ, ਕਿਉਂਕਿ ਟਰੈਕਟਰ ਹਜੇ ਇਹਨਾਂ ਕੋਲ ਇਕੱਲੇ ਆਇਆ ਹਜੇ ਇਹਨਾਂ ਨੇ ਕੁਝ ਨਹੀਂ ਕਰਿਆ ਹੈਗਾ, ਠੀਕ ਹੈ ਜੀ। ਬਾਕੀ ਹੋਰ ਤੁਸੀਂ ਆਪਣੀ ਤਸੱਲੀ ਮੇਰਾ ਵੀਰ ਆਪਣਾ ਆ ਕੇ ਵੇਟ ਨਾਲੇ ਆਉਣੇ ਬਾਈ ਇਹਨੂੰ।
ਆ ਵੇਟ ਨਾਲ ਆਉਂਦੇ ਨੇ। ਅੱਛਾ,
ਅਸੀਂ ਹਰੇਕ ਬਲੌਗ ਦੇ ਵਿੱਚ ਕਹਿੰਦੇ ਆ ਬਾਈ ਵੀ ਚੀਜ਼ ਤੁਸੀਂ ਸਾਡੇ ਕੋਲੋਂ ਨਹੀਂ ਕਿਤੋਂ ਵੀ ਲੈਣੀ ਆ, ਜਿੱਥੋਂ ਮਰਜ਼ੀ, ਠੀਕ ਆ।
ਦੇਖ ਕੇ ਪਰਖ ਕੇ ਚੈੱਕ ਕਰਕੇ ਫੇਰ ਲਓ ਬਾਈ।
ਹਾਂ, ਕਿਉਂਕਿ ਬਾਈ ਜ਼ਿਮੀਂਦਾਰ ਨੇ ਇੱਕ ਵਾਰ ਚੀਜ਼ ਲੈਣੀ ਹੁੰਦੀ, 5-4 ਸਾਲ ਬਾਅਦ ਟਰੈਕਟਰ ਬਦਲਣਾ ਹੁੰਦਾ। ਕਾਹਲੀ ਨਾ ਕਰੋ ਕਦੇ ਵੀ ਚੀਜ਼ ਲੈਣ ਲੱਗੇ, ਪਹਿਲਾਂ ਦੇਖੋ ਆਪਣੇ ਏਰੀਏ ਦੇ ਲਾਗ ਪਾਸ ਹੈ ਨਾ ਬਾਈ, ਘੁੰਮ ਫਿਰ ਕੇ ਚੰਗੀ ਤਰ੍ਹਾਂ ਫੇਰ ਚੀਜ਼ ਲਓ, ਤਸੱਲੀ ਕਰਕੇ, ਕਿਸੇ ਆਪਣੇ ਜਾਣਕਾਰ ਬੰਦੇ ਨੂੰ ਦਿਖਾ ਕੇ ਜਿਹਨੂੰ ਨੌਲੇਜ ਹੈ ਟਰੈਕਟਰਾਂ ਬਾਰੇ, ਹੈ ਨਾ ਬਾਈ।
ਸਹੀ ਗੱਲ। ਮਿਸਤਰੀ ਹੋ ਗਿਆ ਆਪਣਾ ਕੋਈ ਜਾਣਕਾਰ ਕੋਈ ਵੀ ਜਿਹਨੂੰ ਟਰੈਕਟਰਾਂ ਬਾਰੇ।
ਹਾਂ ਹਾਂ, ਕਿਉਂਕਿ ਜਿਹੜੇ ਬਾਈ ਟਰੈਕਟਰ ਏਜੰਸੀਆਂ ਵਿੱਚ ਵੀ ਆਉਂਦੇ ਨੇ, ਵਿੱਚ ਕੱਟੇ ਹੋਏ ਨੇ, ਇਹ ਵੀ ਗਾਹਾਂ ਜ਼ਿਮੀਂਦਾਰਾਂ ਦੇ ਚੱਲੇ ਵੇ ਆਉਂਦੇ ਨੇ। ਏਜੰਸੀ ਵਾਲੇ ਤਾਂ ਕਈ ਵਾਰ ਜਾ ਕੇ ਟਰੈਕਟਰ ਦੇਖਦੇ ਵੀ ਨਹੀਂ ਚਲਾ ਕੇ, ਉਹ ਜਦੇ ਵਿੱਚ ਕੱਟਣ ਉਹਨੂੰ ਆਦਾ ਵੀ ਅਸੀਂ ਤਾਂ ਵੇਚ ਦੇਣਾ, ਗਾਹਾਂ ਅਸੀਂ ਕਿਹੜੇ ਰੱਖਣਾ, ਠੀਕ ਨਹੀਂ।
ਹਾਂ,
ਜੇ ਆਪਾਂ ਕਹੀਏ ਏਜੰਸੀ ਵਾਲੇ ਐਨ ਤਸੱਲੀ ਕਰਕੇ ਬਾਈ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੇ ਵਾ ਮਾਡਲ ਦੇਖ ਕੇ ਉਹਨਾਂ ਨੇ ਵੇਚਣਾ ਹੁੰਦਾ ਉਹਨਾਂ ਨੂੰ ਬਾਈ।
ਉਹਨਾਂ ਨੇ ਕਿਹੜੇ ਆਪ ਰੱਖਣਾ ਹੁੰਦਾ ਯਾਰ, ਉਹਨਾਂ ਨੇ ਵੀ ਗਾਹਾਂ ਲੈਣਾ ਹੁੰਦਾ।
ਜਿੱਦਾਂ ਅੱਜ ਟਰੈਕਟਰ ਕੱਟ ਹੋ ਗਿਆ, ਕੱਲ੍ਹ ਉਹਦੇ ਪੈਸੇ ਮਿਲ ਗਏ, ਗਾਂ ਕਿਸੇ ਨੂੰ ਦੇ ਦੇਣਾ, ਵਪਾਰੀ ਲੈ ਗਿਆ ਜਾਂ ਕੁਛ ਲੈ ਗਿਆ, ਠੀਕ ਹੈ। ਯਾਨੀ ਕਿ ਉਰੇ ਵੀ ਜਿੰਨੇ ਟਰੈਕਟਰ ਆਉਂਦੇ ਨੇ ਜ਼ਿਮੀਂਦਾਰਾਂ ਦੇ ਚੱਲੇ ਬਈ ਆਉਂਦੇ ਨੇ। ਅਸੀਂ ਵੀ ਕੋਈ ਐਡੀ ਬਹੁਤੀ ਤਸੱਲੀ ਕਰਕੇ ਨਹੀਂ, ਆਪਣੀ ਤਸੱਲੀ ਆਪ ਕਰਕੇ ਲੈ ਕੇ ਜਾਓ ਟਰੈਕਟਰ ਦੀ ਬਾਈ। ਆਪਣਾ ਪੂਰਾ ਭੇਤ ਸੇਤ ਲੈ ਕੇ ਜਾਣਕਾਰ ਬੰਦੇ ਨੂੰ ਦਿਖਾ ਕੇ ਫੇਰ ਸੌਦਾ ਕਰੋ ਟਰੈਕਟਰ ਦਾ, ਠੀਕ ਹੈ ਜੀ। ਇਹ ਚੀਜ਼ਾਂ ਬਾਈ ਵਾਰ-ਵਾਰ ਨਹੀਂ ਲੈ ਹੁੰਦੀਆਂ। ਆਪਣਾ ਮੇਨ ਮਕਸਦ ਆਹੀ ਆ ਵੀ ਕੋਈ ਵੀ ਆਪਣਾ ਬੰਦਾ ਜਿਹੜਾ ਕੋਈ ਗਲਤ ਚੀਜ਼ ਲੈ ਕੇ ਨਾ ਫਸ ਜਾਵੇ ਕਿਸੇ ਕੋਲੋਂ। ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਬਾਈ ਮੈਨੂੰ, ਇਹੀ ਗੱਲ ਨਹੀਂ, ਬੰਦੇ ਕਹਿੰਦੇ ਬਾਈ ਫਲਾਣੇ ਮੰਡੀ ਚੋਂ ਅਸੀਂ ਲਿਆਏ ਟਰੈਕਟਰ, ਅਸੀਂ ਫਲਾਣੀ ਜਗ੍ਹਾ ਤੇ ਲੈ ਕੇ ਫਸ ਗਏ ਟਰੈਕਟਰ। ਕਿਉਂਕਿ ਬਾਈ ਬਹੁਤ ਸਾਰੇ ਬੰਦੇ ਫਰੋਡ ਕਰਕੇ ਟਰੈਕਟਰ ਵੇਚਦੇ ਨੇ, ਰੰਗ ਰੂਪ ਕਰਕੇ ਕਹਿੰਦੇ ਨੇ ਓਰੀਜਨਲ ਹੈ ਜੀ, ਟਰੈਕਟਰ ਵੱਧ ਚੱਲਿਆ ਵਾ ਹੁੰਦਾ, ਅੱਗੜ ਪਿੱਛੜ ਬਹੁਤ ਮਤਲਬ ਕਿ ਹੇਰਾ ਫੇਰੀ ਹੁੰਦੀ ਆ ਬਾਈ ਇਹਦੇ ਵਿੱਚ। ਇੱਕ ਮੈਨੂੰ ਪਰਸੋਂ ਉੱਤੇ ਵੀਰ ਨੇ ਫੋਟੋਆਂ ਪਾਈਆਂ ਟਰੈਕਟਰ ਦੀਆਂ, ਉਹ ਟਰੈਕਟਰ ਚੱਲਿਆ ਉਹਦਾ ਵੱਧ ਬਾਈ, ਕਿਸੇ ਵੀਰ ਨੇ ਕਿਸੇ ਪਰੀ ਮੰਡੀ ਚੋਂ ਲੈ ਕੇ ਆਏ ਵੀਰਾ ਟਰੈਕਟਰ ਉਹ, ਉਹਨਾਂ ਨੇ ਅਮਨੇ ਵੀਰੇ ਮੈਨੂੰ ਬਾਈ ਦਾ ਪਰਸੋਂ ਮੈਨੂੰ ਫੋਟੋਆਂ ਪਾਈਆਂ ਬਾਈ ਨੇ ਟਰੈਕਟਰ ਦੀਆਂ, 20 ਪਤਾ 21 ਮਾਡਲ ਟਰੈਕਟਰ ਦਾ ਉਹ, ਪਤਾ ਹੁਣ ਐ ਨਹੀਂ ਪਤਾ ਬਾਈ ਲੈ ਕੇ ਕਿੱਥੋਂ ਆਇਆ ਦਾ ਬਾਈ, ਪਤਾ ਨਹੀਂ ਮੰਡੀ ਚੋਂ ਲੈ ਕੇ ਆਇਆ ਦਾ ਟਰੈਕਟਰ।
ਹਾਂ,
ਉਹ ਬਾਈ ਕਹਿੰਦਾ ਵੀ ਟਰੈਕਟਰ ਬਾਈ ਚੱਲਿਆ ਵਾ ਵੱਧ ਤਾਂ, ਵੀ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਜਿੱਥੋਂ ਜਿਹੜੇ ਪਿੰਡ ਦੇ ਟਰੈਕਟਰ ਲਿਆ ਵਾ ਤਾਂ ਨਾ, ਉਹ ਬੰਦਿਆਂ ਉਹ ਬਾਅਦ ਚੋਂ ਬੰਦੇ ਮਿਲੇ ਹੋਣੇ ਆ।
ਉਹ ਬੰਦੇ ਨੇ ਦੱਸਿਆ। ਹਾਂ,
ਕਹਿੰਦਾ ਬਾਈ ਮੀਟਰ ਮੂਟਰ ਸਾਰਾ ਕੁਝ, ਟਾਇਰ ਵੀ ਨਾਲ ਦੇ ਪਾਏ ਹੋਏ ਤੇ। ਤੇ ਬਾਈ ਕਹਿੰਦਾ ਬਾਈ ਮੇਰਾ ਕਹਿੰਦਾ ਵੀ ਮੇਰਾ ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਹੁੰਦਾ ਹੈ ਵੀਰੇ, ਹੁੰਦਾ ਵੀ ਹੈਗਾ, ਹੁੰਦਾ ਵੀ ਹੈਗਾ ਬਾਈ, ਠੀਕ ਨੀ ਜੀ।
ਹੁੰਦਾ ਹੀ ਆ ਬਾਈ।
ਤੇ ਬਾਕੀ ਆਪਣੇ ਵੀਰੇ ਆਪਾਂ ਇਹਦੀ ਡਿਮਾਂਡ ਦੱਸ ਦਿੰਦੇ ਆ। ਇਹ ਜਿਹੜੀ ਡਿਮਾਂਡ ਕਰਦੇ ਨੇ ਬਾਈ ਏਜੰਸੀ ਵਾਲੇ, ਡਿਮਾਂਡ ਕਰਦੇ ਆ ਇਹਦੀ 5 ਲੱਖ ਰੁਪਈਆ, ਠੀਕ ਹੈ ਜੀ। ਬਾਕੀ ਦਾ ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ ਜੀ। ਆ ਕੇ ਟਰੈਕਟਰ ਦੇਖ ਲਿਓ, ਪਾਸ ਕਰ ਲਿਓ, ਬਾਕੀ ਦਾ ਰੇਟ ਮੌਕੇ ਤੇ ਕਰ ਦੇਣਗੇ ਵੱਧ ਘੱਟ। ਠੀਕ ਨਹੀਂ ਆਪਣੇ ਵੀਰੇ? ਹਾਂ, ਬਾਕੀ ਰੋਪੜ ਸਾਡੇ ਜਮਾਂ ਹੀ ਸਾਡੇ ਨਾਲ ਸ਼ੋਰੂਮ ਇਹਨਾਂ ਦਾ। ਆਹ ਨੰਬਰ ਹੈ ਜੀ ਇਹਨਾਂ ਦਾ, ਤੁਹਾਨੂੰ ਦਿਖਾ ਵੀ ਦਿੰਦਾ, 98155 91901। ਬਾਕੀ ਜਿਹਨੇ ਨਵਾਂ ਟਰੈਕਟਰ ਲੈਣਾ ਸਾਡੇ ਲੋਕਲ ਸਵਰਾਜ, ਉਹ ਵੀ ਇਹਨਾਂ ਕੋਲ ਡੀਲਰਸ਼ਿਪ ਹੈ, ਉਹ ਵੀ ਲੈ ਲਿਓ। ਟਰੈਕਟਰ ਇਹਨਾਂ ਕੋਲ ਖਾਸੇ ਖੜ ਗਏ ਬਾਈ ਆ ਕੇ, ਮਹਿੰਦਰੇ ਦੋ ਤਿੰਨ ਕੱਟ ਲਏ ਇਹਨਾਂ ਕੋਲ। ਠੀਕ ਹੈ ਜੀ। ਇੱਕ ਇਹਨਾਂ ਕੋਲ 265 ਖੜਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆਪਾਂ। ਠੀਕ ਹੈ ਜੀ।
ਅੱਜ ਆਪਣੇ ਵੀ ਬੋਰਡ ਲੱਗ ਗਿਆ, ਆਪਣੇ ਵੀ ਬੋਰਡ ਲੱਗ ਗਿਆ ਅੱਜ।
ਤੇ ਹੈ ਵੀਰੇ, ਹਾਂ ਬਾਈ ਅਮਨ ਬਾਈ ਇਹਨਾਂ ਵੱਲੋਂ ਵੀ ਪਾਰਟੀ ਹੋ ਗਈ, ਬੋਰਡ ਲਾਤਾ ਬਾਈ ਇਹਨਾਂ ਨੇ। ਤੇ
ਬਹੁਤ ਔਖਾ ਲਾਇਆ ਬੋਰਡ, 5-6 ਦਿਨ ਹੋ ਗਏ ਲੱਗੇ ਨੂੰ।
4-5 ਦਿਨ ਲੱਗ ਗਏ, ਗੱਲ ਤਾਂ ਸਹੀ ਆ, ਟਾਈਮ ਲੱਗ ਜਾਂਦਾ ਬਾਈ।
ਉਹ ਵੀ ਦਿਖਾਉਣਾ 65
ਕਿਹੜਾ ਵੀਰੇ? ਪਹਿਲਾ ਇਹਦਾ ਦੂਆ
4x4।
ਉਹ ਟਰੈਕਟਰ ਦੇਤਾ ਤਾਂ ਹੁਣ ਜਾਣੀ ਕਿ ਲੋਕ ਇਹ ਟਰੈਕਟਰ ਲੈਣ ਲੱਗ ਗਏ ਲਾਲ ਰੰਗ ਵਾਲਾ, ਜਿਹੜਾ ਲਾਲ ਰੰਗ ਵਾਲਾ ਨਹੀਂ, ਉਹਨੂੰ ਲੈਣ ਲੱਗ ਗਏ ਟਰੈਕਟਰ।
ਲਾ ਲਾ,
ਤੇ ਬਾਕੀ ਉਹ ਦੇਖ ਲਾ, ਫਰਕ ਇਹ 'ਚ ਕੋਈ ਨਹੀਂ ਹੈਗਾ ਹੈ।
ਫਰਕ ਕੋਈ ਨਹੀਂ ਛੱਡਿਆ। ਇੱਕ 855 ਦੇਖਣਾ ਯਾਰ ਨਵਾਂ ਨਾ, ਉਹਦੇ ਚ ਕਹਿੰਦੇ ਵੀ ਥੋੜੀ ਜਿਹੀ ਉਹਦੀ ਲੰਬਾਈ ਵਧਾਤੀ
855 ਉਹ ਖੜਾ ਨਾਲੇ ਉਹ ਦੇ ਉਧਰ ਉਹ ਲੰਬਾਈ ਕਹਿੰਦੇ ਉਰੇ ਤੇ ਇੱਕ ਫਰਕ ਹੈਗਾ।
ਹੈਨਾ। ਆਹ ਚੀਜ਼ ਦਾ ਨਾ ਟਾਪੇ ਚ ਇਹਦੇ ਵਿੱਚ ਲੰਬਾਈ ਵਧਾਤੀ, ਆਹ ਚੀਜ਼ ਆਹ ਇੱਥੋਂ ਲੈ ਕੇ ਤੇ ਇੱਥੋਂ।
ਉਹ ਵੀਰੇ ਪਾਇਆ ਫਰਕ ਮਾੜਾ ਮੋਟਾ, ਕਈ ਚੀਜ਼ਾਂ ਦਾ ਫਰਕ ਅਮਨੇ ਫਰਕ ਆਏ ਪਾਇਆ ਵੀਰੇ ਇਹਨਾਂ ਦਾ।
ਹਾਂ ਹਾਂ, ਲੰਬਾ ਕਰਤਾ।
ਉਹ ਦੇਖ ਜਿਹੜਾ ਪਹਿਲੇ ਸਵਰਾਜ ਇੰਜਣ ਆਉਂਦਾ ਤਾਂ ਉਹ ਇੰਜਣ ਹੁਣ ਇਹਦੇ 'ਚ ਕਰਤਾ 744 ਚ 3308 ਸੀਸੀ ਦਾ ਇੰਜਣ, ਉਹਦੇ ਮਾ ਆਉਂਦਾ ਇਹ 3478 ਸੀਸੀ ਦਾ।
ਹੂੰ। ਅੱਛਾ। ਓਕੇ। ਠੀਕ ਆ।
ਠੀਕ ਹੈ, ਯਾਨੀ ਕਿ ਵੀ ਉਹਦੀ ਪਾਵਰ ਵਧਾਤੀ।
ਉਹਦੀ ਵੀ ਪਾਵਰ ਵਧਾਤੀ ਜਣੀ।
ਜਿਹੜਾ ਪਹਿਲਾਂ 960 ਚ ਆਉਂਦਾ ਤਾਂ ਉਹ ਇੰਜਣ ਹੁਣ ਉਹਦੇ 'ਚ ਕਰਤਾ 700, ਉਹ ਵਾਲਾ ਜਿਹੜੇ ਇਹਦੇ 'ਚ ਕਰਤਾ 744।
ਹਾਂ ਹਾਂ, 855 ਚ ਆ ਗਿਆ। ਠੀਕ ਆ। ਠੀਕ।
744 ਵੀ ਹੁਣ ਵੀਰੇ ਆਹ ਤਾਂ ਸੈਂਟਰ ਗੇਅਰ ਵਾਲਾ 3 ਸਪੀਡ ਵਿੱਚ ਉਹ ਖੜਾ, ਉਹ ਦਿਖਾ ਦਈਏ।
ਹਾਂ।
ਆ ਜਾ
ਸਾਈਡ ਗੇਅਰ,
ਆ ਜਾ
3 ਸਪੀਡ
3 ਸਪੀਡ 'ਚ ਵੀਰੇ,
ਇਹਦੇ
3 ਸਪੀਡ ਦੇ ਵਿੱਚ ਆਈਪੀਟੀਓ ਦੇ ਨਾਲ ਆ ਦੇਖ ਇੱਧਰ ਆਈਪੀਟੀਓ ਲੱਗਿਆ ਹੋਇਆ। ਠੀਕ ਹੈ, ਯਾਨੀ ਕਿ ਸਾਰ
ਹਾਈ ਡਿਊਟੀ। ਜੇ ਕੋਈ ਤੇ ਜਿਹੜਾ ਹਾਈ ਲੋ ਮੀਡੀਅਮ ਇੱਕ ਲਾਈਨ ਚ ਆ ਨਾ, ਇੱਕ ਲਾਈਨ ਚ ਆ ਇਹਦੇ ਹਾਈ ਲੋ ਮੀਡੀਅਮ।
ਹਾਂ
ਸਹੀ ਆ।
ਬਾਕੀ ਯਾਨੀ ਕਿ ਇਹਦੇ ਮਾਮਲੇ ਸਾਰੀ ਫੰਕਸ਼ਨ ਦੇ ਦਿੱਤੇ, ਕੋਈ ਚੀਜ਼ ਦਾ ਫਰਕ ਰਿਹਾ ਨਹੀਂ 855 ਨਾਲ ਤਾਂ ਇਹਦੇ ਵਿੱਚ।
ਹੂੰ।
ਰੇਟ ਦਾ ਜ਼ਰੂਰ ਫਰਕ ਹੈਗਾ, ਠੀਕ ਆ। ਪਾਵਰ ਦਾ ਥੋੜਾ ਜਿਹਾ ਬਹੁਤਾ ਇੰਜਣ ਦਾ ਕਹਿ ਸਕਦੇ, ਪਰ ਇੰਜਣ ਇਹ 'ਚ ਉਹੀ ਆ ਪਹਿਲੇ ਸਵਰਾਜ ਵਾਲਾ।
ਠੀਕ ਆ।
ਠੀਕ ਆ। ਬਾਕੀ ਆਹ ਸਾਡਾ ਗੁਰਿੰਦਰ ਵੀਰ ਚੱਲਿਆ ਤੇ ਬਾਈ ਕਿਵੇਂ ਸਿਰ ਮੂੰਹ ਨੂੰ ਬੈਠਾ ਹੋਇਆ ਬਾਈ ਨੇ।
ਆ ਇੱਧਰ 969 ਖੜਾ
ਚੱਲੇ ਆਪਣੇ ਦਰਸ਼ਨਾਂ ਨੂੰ। ਹੁਣ ਬਾਈ ਇਹ ਟਰੈਕਟਰ ਤਾਂ ਇਹਨਾਂ ਦੇ ਵਿਕਦੇ ਪਏ, ਨਾਲ ਇਹ ਉਹ ਵੀ ਬਣਾਉਣ ਲੱਗ ਗਏ ਰੋਟਾਵੇਟਰ, ਆਪਣੀ ਆਪ ਦੀ ਲੱਗ ਤਿਆਰ ਕਰਾਉਣ।
ਸਵਰਾਜ ਵਾਲੇ।
ਹਾਂ ਆਹ ਖੜੇ ਇਹਨਾਂ ਦੇ
7 ਫੁੱਟ ਆ ਨਾ ਇਹ?
7, ਹਾਂ ਸੱਤੇ ਲੱਗਦਾ, ਸੱਤੇ ਲੱਗਦਾ।
7 ਫੁੱਟ ਆ। ਹੂੰ, 7 ਫੁੱਟ ਆ।
ਇੱਧਰ ਲੈ ਕੇ ਚੱਲਿਆ ਟਰੈਕਟਰ ਸਵਰਾਜ। ਬਾਕੀ ਬਾਈ ਟਰੈਕਟਰ ਇਹਨਾਂ ਕੋਲ ਹੋਰ ਵੀ ਖੜੇ ਆ ਪੁਰਾਣੇ। ਆ ਜਾ ਇੱਧਰ 855 ਦਿਖਾਵਾਂ ਤੈਨੂੰ ਕਿਆ ਫਰਕ।
ਆਹ ਆਪਣੇ ਇੰਜਣ ਦਾ ਉਦਾਂ ਨਹੀਂ ਪਤਾ ਲੱਗਦਾ ਵੀਰੇ। ਪਹਿਲਾਂ ਇਹਦੇ 'ਚ ਆਪਾਂ ਤੇਲ ਐਕਸਟਰਾ ਪਾਉਂਦੇ ਹੁੰਦੇ ਤੇ ਪੰਪ 'ਚ।
ਹਾਂ, ਪੰਪ 'ਚ।
ਹੁਣ ਇਹਦੇ ਵਿੱਚ ਜਿਹੜਾ ਉਹ ਹੈ, ਉਹਦੇ 'ਚ ਵੀ ਪਹਿਲਾਂ ਵਿੱਚ ਪੈਂਦਾ ਤਾ, ਹੁਣ ਉਹਦਾ ਤੇਲ ਵੀ ਬਲਕਿ ਨਾਲੇ ਘੁੰਮਦਾ ਕਰਤਾ, ਨਾਲੇ ਘੁੰਮਦਾ ਕਰਤਾ।
744 ਜੀ।
ਹੁਣ ਇਹ 'ਚ ਆਪਾਂ ਨੂੰ ਪੰਪ ਮਾ ਐਕਸਟਰਾ ਤੇਲ ਪਾਉਣ ਦੀ ਲੋੜ ਹੈ ਨਹੀਂ ਬਾਈ।
ਆਹ ਲੱਗੀ ਵੀ ਹੈ ਪੈਪ ਇਹਦੇ, ਆਹ ਪੈਪ ਹੈ ਬਾਈ।
ਆਹੀ ਪੈਪ ਵਾਲੀ
ਹਾਂ,
ਤੇ ਜਾਣੀ ਕਿ ਜਿਹੜਾ ਤੇਲ ਇੰਜਣ 'ਚ ਹੈ, ਉਹੀ ਤੇਲ ਪੰਪ ਦੇ ਵਿੱਚ ਸਰਕੂਲੇਟ ਹੁੰਦਾ।
ਉਹੀ ਸਰਕਲ ਹੁੰਦਾ।
ਹਾਂ, ਉਹੀ ਤੇਲ ਸਰਕੂਲੇਟ। ਬਾਕੀ ਬਾਈ ਜਿਹੜਾ ਇਹਨਾਂ ਦਾ ਸਭ ਤੋਂ ਵਧੀਆ ਮਾਡਲ ਹਰਮਨ ਪਿਆਰਾ, ਉਹ ਤਾਂ ਆਹੀ ਹੈ ਜਿਹੜਾ ਸਾਰੇ ਸਾਲ ਵੇਚਦਾ।
ਠੀਕ ਆ, ਇਹੀ ਆ
ਠੀਕ ਹੈ, ਬਾਕੀ ਜਿਹੜੇ 969 ਹੈ ਜਾਂ ਹੋਰ ਮਾਡਲ ਹੈ, ਇਹ ਵੀ ਵਿਕੀ ਜਾਂਦੇ, ਇਹੋ ਜਿਹੀ ਗੱਲ ਨਹੀਂ, ਪਰ ਜਿਹੜੀ ਜ਼ਿਆਦਾ ਜਿਹੜੀ ਲੋਕਾਂ ਦੀ ਡਿਮਾਂਡ ਆ ਉਹੀ ਆ।
ਇਹਦਾ ਉਹ ਆ ਗਿਆ ਇਹ ਸਮਾਰਟ ਕਨੈਕਟ।
ਹਾਂ,
ਇਹ ਸਮਾਰਟ ਕਨੈਕਟ ਹੈ, ਜਿੱਦਾਂ ਮਤਲਬ ਮੰਨ ਕੇ ਚੱਲ ਵੀ ਜੌਂਡੀਅਰ ਦੇ ਵਿੱਚ ਹੈ JD link, ਇਹਦੇ ਵਿੱਚ ਵੀ ਇਹ ਵੀ ਕਿੱਥੇ ਟਰੈਕਟਰ ਚੱਲਦਾ, ਕਿਹੜੇ ਗੇਅਰ 'ਚ ਕਿੰਨੇ RPM ਤੇ, ਉਹ ਸਾਰਾ ਕੁਝ ਦੱਸੂਗਾ।
ਉਹੀ ਚੀਜ਼ ਆ। ਮਗਰ ਉਹਨੇ ਵੀਰੇ ਇਹਦੀ ਸਾਰੀ ਉਹ ਚੇਂਜ ਕਰਤੀ ਤਕਨੀਕ।
ਹਾਂ,
ਠੀਕ ਹੈ, ਪਰ ਇਹਦੇ ਮਾ ਫਿਰ ਵੀ ਉਨੇ ਜ਼ਿਆਦਾ ਜਿੱਕਣਾ ਹੋਰ ਟਰੈਕਟਰ ਇਲੈਕਟ੍ਰੋਨਿਕ ਹੈ ਨਾ, ਇਹਦੇ 'ਚ ਫਿਰ ਵੀ ਬਹੁਤ ਘੱਟ ਹੈ।
ਘੱਟ ਹੈ।
ਜਿੱਕਣਾ ਤੁਹਾਡੇ ਜੌਂਡੀਅਰ 'ਚ ਵੱਧ ਹੈ ਨਾ ਇਲੈਕਟ੍ਰੋਨਿਕਸ, ਇਹਦੇ 'ਚ ਉਨੇ ਹੈ ਨਹੀਂ।
ਹੂੰ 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 ਹੂੰ
ਯਾਨੀ ਕਿ ਇੱਕ ਤਰ੍ਹਾਂ ਦਾ ਵੀ ਉਹਦਾ ਮਤਲਬ ਕਿ ਹੈਗਾ CRDA, ਪਰ ਇਹਦੇ ਮਾ ਬਹੁਤ ਹੱਦ ਤੱਕ ਇਹ ਮੈਨੂਅਲ ਵੀ ਹੈ। ਤੂੰ ਕਦੇ ਦੇਖੀ ਆਪਣੇ ਟਰੈਕਟਰ ਜੌਂਡੀਅਰ ਨੂੰ ਇੰਨੇ ਜ਼ਿਆਦਾ ਹੈ ਨਹੀਂ ਹੈਗੇ।
ਵੀ ਜ਼ਿਆਦਾਤਰ ਜ਼ਿਆਦਾ ਸੈਂਸਰ ਨਹੀਂ ਹੈ ਕਹਿਣ ਦਾ ਭਾਵ। ਬੈਲਟਾਂ ਦੋ ਆ ਇਹਨੂੰ ਹੈ ਉਧਰ
ਸ਼ਟਰ ਗੇਅਰ ਵਾਲਾ ਹਜੇ ਇਹਨਾਂ ਕੋਲ ਮਾਡਲ ਨਹੀਂ ਆਇਆ ਸਵਰਾਜ ਨਾਲ। ਸ਼ਟਰ ਗੇਅਰ ਵਾਲੇ ਮਾਡਲ ਬਹੁਤ ਵਿਕਦੇ ਇਹਨਾਂ ਕੋਲ, ਪਤਾ ਨਹੀਂ ਕਦ ਨਹੀਂ ਆਇਆ।
ਸਵਰਾਜ ਵਾਲੇ ਇਹਨਾਂ 55 ਦੇ।
ਹਾਂ ਹਾਂ,
ਅੱਛਾ, ਅਲਟਰਨੇਟਰ ਇੱਧਰ ਅੰਦਰ ਕਰਤਾ ਇਹਦਾ ਉੱਪਰ। ਠੀਕ ਆ।
ਆ ਗਏ ਬਾਈ, ਚੱਲਿਆ ਬਾਈ, ਬਾਏ।
ਸ਼ਰਾਰਤੀ ਅਨਸਰ ਹੈ ਇਹ, ਸ਼ਰਾਰਤੀ ਅਨਸਰ।
ਸ਼ਰਾਰਤੀ ਅਨਸਰ ਆ ਬਾਈ। ਬਾਕੀ ਬਾਈ ਨੰਬਰ ਆਪਣੇ ਵੀਰੇ ਥੱਲੇ ਮੈਂਸ਼ਨ ਕਰ ਦਾਂਗੇ ਸਕਰੀਨ ਤੇ। ਠੀਕ ਹੈ, ਕਿਸੇ ਨੇ ਕੋਈ ਟਰੈਕਟਰ, ਕਿਸੇ ਨੇ ਉਹਦੇ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਲੈ ਲਿਓ, ਰੇਟ ਆਪਾਂ ਨੇ ਦੱਸਤਾ।
ਠੀਕ ਆ।
ਬਾਕੀ ਤਸੱਲੀ ਆਪਣੀ ਆ ਕੇ ਕਰਿਓ ਬਾਈ ਟਰੈਕਟਰ ਦੀ। ਬਾਕੀ ਇਹਨਾਂ ਕੋਲ ਪੁਰਾਣੇ ਟਰੈਕਟਰ ਹੋਰ ਵੀ ਖੜੇ ਆ।
ਬੱਦਲਾਂ ਦਾ ਵਿਊ ਬੜਾ ਘੈਂਟ ਆਉਂਦਾ ਪਿੱਛੇ, ਦੇਖ ਤਾਂ।
ਹਾਂ, ਤੇ ਬਾਕੀ ਵੀਰੇ ਹੋਰ ਜਾਣਕਾਰੀ ਸਾਰੀ ਲੈ ਲਿਓ ਫੋਨ ਤੇ। ਜੇ ਕਿਸੇ ਨੇ ਪੁਰਾਣਾ ਟਰੈਕਟਰ ਸੇਲ ਕਰਨਾ ਤਾਂ ਉਹ ਵੀ ਜ਼ਰੂਰ ਦੱਸਿਓ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ, ਰੇਟ ਦੱਸ ਦਿਆ ਕਰੋ। ਪੁਰਾਣਾ ਟਰੈਕਟਰ ਵੀ ਬਾਈ ਵਧੀਆ ਰੇਟ ਤੇ ਲੈ ਲਾਂਗੇ ਚਾਹੇ। ਠੀਕ ਹੈ ਜੀ, ਤੇ ਬਾਕੀ ਆਪਣੇ ਵੀਰੇ ਠੀਕ ਹੈ, ਧੰਨਵਾਦ ਸਾਰਿਆਂ ਦਾ ਜੀ।
ਲਾਈਏ ਫਿਰ ਟਰੈਕਟਰ ਹੁਣ।
ਹੋਰ ਹੋਰ
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਹੁਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।